ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਹਾਂ ਸਾਰੇ ਹੀ ਤੰਦਰੁਸਤ ਹੋਵੋਗੇ। ਦੋਸਤੋ, ਇਸ ਵੀਡੀਓ ਵਿੱਚ ਆਪਾਂ ਜਿਹੜੀ ਗੱਲ ਕਰਨ ਜਾ ਰਹੇ ਹਾਂਗੇ, ਇਹ ਹੈਗੀ ਆ ਮੋਗਾ ਕੋਰਟ ਦੀ ਭਰਤੀ ਹੈ। ਮੋਗਾ ਕੋਰਟ ਦੀ ਭਰਤੀ ਹੈਗੀ ਹੈ ਜੀ। ਤੁਸੀਂ ਯਾਨੀ ਕਿ ਕਿਸ ਤਰ੍ਹਾਂ ਇਹ ਫਾਰਮ ਭਰਨਾ ਹੈ ਜੀ, ਕੌਣ ਕੌਣ ਅਪਲਾਈ ਕਰ ਸਕਦੇ ਨੇ, ਪੂਰੀ ਡਿਟੇਲ ਦੱਸਾਂਗਾ। ਤਾਂ ਉਸ ਤੋਂ ਪਹਿਲਾਂ ਤੁਹਾਨੂੰ ਗੁਜ਼ਾਰਿਸ਼ ਕਰਾਂਗੇ ਕਿ ਫਸਟ ਟਾਈਮ ਚੈਨਲ ਤੇ ਚੈਨਲ ਨੂੰ ਕਰ ਲਓ ਫੋਲੋ, ਤੇ ਨਾਲ ਹੀ ਸਾਡੇ ਜਿਹੜਾ ਫੇਸਬੁੱਕ ਪੇਜ ਆ Sewak info, Instagram ਤੇ ਵੀ ਇਹੀ ਨਾਂ ਤੇ ਜੀ, ਫੇਸਬੁੱਕ ਤੇ ਵੀ ਇਹੀ ਹੈ ਤੇ YouTube ਤੇ ਵੀ ਹੈ। ਇਹਨਾਂ ਨੂੰ ਤੁਸੀਂ ਫੋਲੋ ਕਰ ਲਓ ਤਾਂ ਕਿ ਤੁਹਾਨੂੰ ਜਿਹੜੀ ਹਰ ਇੱਕ ਅਪਡੇਟ ਆ ਉਹ ਸਮੇਂ ਸਿਰ ਮਿਲਦੀ ਰਹੇ। ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਨੈਕਸਟ ਜੀ। ਸਭ ਤੋਂ ਪਹਿਲਾਂ ਤੁਸੀਂ ਆ ਜਾਣਾ ਜੀ ਗੂਗਲ ਤੇ, ਇੱਥੇ ਸਰਚ ਕਰੋਗੇ ਸਰਕਾਰੀ ਪੋਸਟਾਂ। ਠੀਕ ਹੈ ਜੀ, ਸਰਕਾਰੀ ਪੋਸਟਾਂ ਸਰਚ ਕਰੋਗੇ। ਦੋਸਤੋ, ਆਪਾਂ ਕੋਲ ਇੰਟਰਨੈਟ ਦੀ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ, ਇਹਨੂੰ ਆਪਾਂ ਇੱਕ ਵਾਰੀ ਔਨ ਕਰ ਲਾਂਗੇ ਤਾਂ ਕਿ ਆਪਣੇ ਕੋਲ ਜਿਹੜਾ ਇੰਟਰਨੈਟ ਆ ਉਹ ਚੱਲ ਪਏ। ਤੇ ਠੀਕ ਹੈ ਜੀ, ਇੱਥੇ ਆਪਾਂ ਦੁਬਾਰਾ ਸਰਚ ਕਰਾਂਗੇ ਸਰਕਾਰੀ ਪੋਸਟਾਂ। ਠੀਕ ਹੈ ਜੀ, ਇੱਥੇ ਸਰਚ ਕਰੋਗੇ, ਤੁਹਾਡੇ ਸਾਹਮਣੇ ਕਈ ਲਿੰਕ ਓਪਨ ਹੋ ਜਾਣਗੇ। ਦੋਸਤੋ, ਇੱਥੇ ਜਿਹੜਾ ਤੁਸੀਂ ਪਹਿਲਾ ਲਿੰਕ ਹੈਗਾ, ਜਿਹੜਾ ਤੁਹਾਡੇ ਕੋਲੇ ਪਹਿਲਾ ਲਿੰਕ ਆਊ ਜੀ sarkariposta.com, ਇਸ ਤੇ ਤੁਸੀਂ ਕਲਿੱਕ ਕਰ ਦੇਣਾ ਹੈਗਾ। ਇਸ ਤੇ ਜਦੋਂ ਕਲਿੱਕ ਕਰੋਗੇ, ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਉਹ ਇੰਟਰਫੇਸ ਆ ਜਾਊਗਾ। ਇਸ ਦੇ ਵਿੱਚ ਤੁਸੀਂ ਡੇਲੀ ਪੋਸਟਾਂ, admit card, result, Punjab jobs news ਵਗੈਰਾ, ਠੀਕ ਹੈ, ਜਾਣਕਾਰੀ ਲੈ ਸਕਦੇ ਹੋ। ਤੇ ਨਾਲ ਹੀ ਸਾਡਾ YouTube channel ਹੈ, ਇੱਥੋਂ Subscribe ਕਰ ਸਕਦੇ ਹੋ, Facebook page ਨੂੰ ਵੀ ਫੋਲੋ ਕਰ ਲਓ ਤੇ ਨਾਲ ਹੀ Telegram channel ਹੈ ਇਹਨੂੰ ਵੀ ਤੇ WhatsApp। ਠੀਕ ਹੈ ਜੀ। ਚਲੋ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਜੋ ਅੱਜ ਦੀ ਪੋਸਟ ਆਈ ਹੈ, ਉਹਦੇ ਲਈ ਤੁਸੀਂ ਆ ਕੇ ਵੈਬਸਾਈਟ ਤੇ ਪੰਜਾਬ ਆਪਸ਼ਨ 'ਤੇ ਜਾਣਾ ਜੀ। ਇੱਥੇ ਤੁਸੀਂ ਦੇਖੋਗੇ ਜੋ ਡਿਸਟ੍ਰਿਕਟ ਕੋਰਟ ਮੋਗਾ 'ਚ ਵੈਕੈਂਸੀ ਨਿਕਲੀ ਹੈ ਜੀ, ਇਹਤੇ ਕਲਿੱਕ ਕਰਾਂਗੇ। ਇੱਥੇ ਕਲਿੱਕ ਕਰਨ ਤੋਂ ਸਾਹਮਣੇ ਤੁਸੀਂ ਦੇਖੋਗੇ ਜਿਹੜੀ ਇਹ ਭਰਤੀ ਆਈ ਇਹ, ਇਹਦੇ ਵਿੱਚ ਜਿਹੜੀ 10ਵੀਂ ਮੰਗੀ ਹੋਈ ਆ, ਪਲੱਸ ਨਾਲ IT ਹੈ, ਇਲੈਕਟ੍ਰੀਸ਼ਨ ਦੀ ਜਿਹੜੀ ਹੋਣੀ ਚਾਹੀਦੀ ਹੈਗੀ। ਠੀਕ ਹੈ ਜੀ, ਇੱਕ ਪੋਸਟ ਹੈਗੀ ਹੈ ਜੀ, ਤੁਹਾਨੂੰ ਦੱਸ ਦਵਾਂ ਪੋਸਟ ਹੈ ਜਿਹੜੀ ਗਿਣਤੀ ਹੈ ਇੱਕ ਹੈਗੀ। ਉਮਰ ਦੀ ਗੱਲ ਕਰੀਏ 18 ਤੋਂ 37 ਹੈ ਜੀ। BC ਲਈ ਤੁਸੀਂ ਦੇਖੋਗੇ ਜਨਰਲ ਲਈ 18 ਤੋਂ 37, SC BC ਲਈ 42 ਸਾਲ, ਆਖਰੀ ਮਿਤੀ 29 ਅਪ੍ਰੈਲ ਤੱਕ। ਠੀਕ ਹੈ, ਫਾਰਮ ਨੇ ਜਿਹੜੇ ਇਹ ਆਫਲਾਈਨ ਨੇ, ਇਹਨੂੰ ਤੁਸੀਂ ਇਸ ਐਡਰੈਸ ਤੇ ਜਿਹੜੇ ਭਰ ਕੇ ਭੇਜ ਦੇਣੇ ਆ ਜੀ। ਭਰਤੀ ਜਿਹੜੀ ਹੋਊਗੀ, ਇੰਟਰਵਿਊ ਹੋਊਗੀ ਸਿੱਧੀ ਜੀ। ਹੁਣ ਆਪਾਂ ਜਿਹੜਾ ਨੋਟੀਫਿਕੇਸ਼ਨ ਇੱਕ ਵਾਰੀ ਪੜ੍ਹ ਲੈਣੇ ਆ, ਤੁਸੀਂ ਇੱਕ ਵਾਰੀ ਸਾਰੇ ਹੀ ਡਿਟੇਲ ਯਾਨੀ ਕਿ ਚੈੱਕ ਕਰ ਲਓਗੇ। ਠੀਕ ਹੈ ਜੀ, ਇਥੋਂ ਡਿਟੇਲ ਇੱਕ ਵਾਰੀ ਵੈਰੀਫਾਈ ਕਰ ਲਓ, ਜਿਹੜਾ ਵੀ ਤੁਸੀਂ ਫਾਰਮ ਆ ਭਰਨ ਤੋਂ ਪਹਿਲਾਂ ਚੈੱਕ ਕਰ ਲਓ। ਤੇ ਨਾਲ ਹੀ ਤੁਹਾਨੂੰ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਨੋਟੀਫਿਕੇਸ਼ਨ ਇਸ ਤਰ੍ਹਾਂ ਲਿਖਿਆ ਨਾ, ਇੱਥੇ ਕਲਿੱਕ ਕਰੋਗੇ, WhatsApp channel 'ਤੇ ਸਾਡੇ ਜ਼ਰੂਰ ਜੁੜ ਜਾਓ ਜੀ। ਆਹ ਦੇਖੋ, 29/4 ਤੱਕ ਆਪਣੇ ਜਿਹੜੇ ਫਾਰਮ ਨੇ ਇਹ ਭਰ ਦੇਣੇ ਨੇ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਗੱਲ ਕਰੀਏ ਜਿਹੜੇ ਨੈਕਸਟ ਹੈਗੀ, ਜਿਵੇਂ ਤੁਹਾਨੂੰ ਲਿਫਟ ਆਪਰੇਟਰ ਦੀ ਭਰਤੀ ਹੈ ਜੀ, ਟੋਟਲ ਇੱਕ ਪੋਸਟ ਆ ਵੀ ਐਸਸੀ ਕੋਟੇ ਲਈ ਹੈਗੀ, ਤੇ ਜੋ ਸੈਲਰੀ ਉਹ DC rate ਜੋ ਵੀ ਹੋਊਗਾ ਜੀ ਉਹਦੇ ਅਕੋਰਡਿੰਗ ਮਿਲ ਜੂਗੀ। ਤੇ 10ਵੀਂ ਨਾਲ ਤੁਹਾਡੀ IT ਹੋਣੀ ਚਾਹੀਦੀ ਹੈਗੀ, IT government approval ਜੋ ਇੰਸਟੀਚਿਊਟ ਹੋਣਾ ਚਾਹੀਦਾ ਹੈਗਾ ਇਲੈਕਟ੍ਰੀਸ਼ਨ ਤੇ ਤੁਹਾਡੇ ਕੋਲ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਟ੍ਰੇਡ ਦੇ ਰਿਲੇਟਡ। 18 ਤੋਂ ਜੋ 37 ਤੁਹਾਡੀ ਜਿਹੜੀ ਏਜ ਹੋਣੀ ਚਾਹੀਦੀ ਹੈਗੀ, ਏਜ ਰਿਲੈਕਸੇਸ਼ਨ ਇੱਥੇ ਮਿਲ ਜਾਂਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਨੈਕਸਟ ਚੱਲਦੇ ਹਾਂ।
ਜੋ ਤੁਹਾਡੀ ਇੰਟਰਵਿਊ ਹੋਣੀ ਹੈ ਜੀ, ਇੰਟਰਵਿਊ ਬਾਰੇ ਵੀ ਦੱਸਿਆ ਗਿਆ ਜੀ, ਉਹ ਹੋਣੀ ਹੈਗੀ 3/5 ਤੁਹਾਨੂੰ, ਠੀਕ ਹੈ ਜੀ। ਉਹ ਯਾਨੀ ਕਿ ਤੁਸੀਂ ਇੱਥੇ ਪਹੁੰਚ ਸਕਦੇ ਹੋ ਡਿਸਟ੍ਰਿਕਟ ਕੋਰਟ ਮੋਗਾ ਦੇ ਵਿੱਚ। ਤੇ ਉਸ ਤੋਂ ਬਾਅਦ ਦੋਸਤੋ, ਇਹ ਪਰਫਾਰਮਾ ਤੁਸੀਂ ਕਿਸ ਤਰ੍ਹਾਂ ਭਰਨਾ ਹੈਗਾ? ਇੱਥੇ ਆਪਣੀ ਪਾਸਪੋਰਟ ਫੋਟੋ ਲਾ ਦਿਓ ਜੀ, ਜੋ ਹੈਗੀ ਫੋਟੋ ਲਗਾਉਂਗੇ, ਠੀਕ ਹੈ। ਤੇ ਇੱਕ ਫੋਟੋ ਤੁਸੀਂ ਵੈਸੇ ਹੀ ਨਾਲ ਇੱਥੇ ਅਟੈਚ ਕਰ ਦਿਓ ਸਾਈਡ ਤੇ, ਠੀਕ ਹੈ ਜੀ। ਇੱਕ ਫੋਟੋ ਇੱਥੇ ਲੱਗ ਜੂ। ਉਸ ਤੋਂ ਬਾਅਦ ਨੀਚੇ ਆ ਜਾਣਾ, ਇੱਥੇ ਆਪਣਾ ਜਿਹੜਾ ਫਾਦਰ ਨੇਮ ਆ ਤੁਹਾਡਾ, ਠੀਕ ਹੈ ਜੀ, ਉਹ ਭਰ ਦੇਣਾਗਾ ਫਾਦਰ ਨੇਮ ਜੋ ਸਕੂਲ ਸਰਟੀਫਿਕੇਟ ਤੇ ਲਿਖਿਆ ਹੋਇਆ। ਉਸ ਤੋਂ ਬਾਅਦ ਜਿਹੜਾ ਫਾਦਰ ਨੇਮ ਇੱਥੇ ਭਰ ਦੇਣਾ। ਉਸ ਤੋਂ ਬਾਅਦ ਜਿਹੜਾ ਤੁਹਾਡਾ ਆਪਣਾ ਨਾਮ ਆ, ਸੌਰੀ, ਉਹ ਉੱਪਰ ਭਰ ਦੇਣਾ, ਠੀਕ ਹੈ। ਆਪਣਾ ਨਾਮ ਉੱਪਰ ਭਰਨਾ ਹੈਗਾ, ਫਾਦਰਸ ਨੇਮ ਜੋ ਤੁਹਾਡਾ ਹੈਗਾ ਉਹ ਨੀਚੇ ਭਰ ਦੇਣਾ ਹੈਗਾ, ਵੱਡੇ ਅੱਖਰਾਂ 'ਚ ਭਰਨਾ। ਉਸ ਤੋਂ ਬਾਅਦ ਤੁਹਾਡਾ ਡੇਟ ਆਫ ਬਰਥ ਕੀ ਚੱਲ ਰਿਹਾ ਸਕੂਲ ਸਰਟੀਫਿਕੇਟ ਦੇ ਅਕੋਰਡਿੰਗ, ਕੈਟਾਗਰੀ SC, BC, general ਜਿਹੜੀ ਵੀ ਹੈਗੀ ਦੋਸਤੋ ਲਿਖ ਸਕਦੇ ਹੋ। ਉਸ ਤੋਂ ਬਾਅਦ ਐਜੂਕੇਸ਼ਨ ਕੁਆਲੀਫਿਕੇਸ਼ਨ ਕੀ ਹੈ ਜੀ, ਉਹ ਲਿਖ ਦੇਣੀ ਆ। ਉਸ ਤੋਂ ਬਾਅਦ ਨੈਕਸਟ ਚੱਲਦੇ ਹਾਂ ਜੀ। ਨੈਕਸਟ 'ਚ ਤੁਸੀਂ ਦੇਖੋਗੇ ਐਡਰੈਸ ਵਿਦ ਪਿੰਨ ਕੋਡ ਤੁਸੀਂ ਲਿਖ ਦੇਣਾ ਜੀ। ਉਸ ਤੋਂ ਬਾਅਦ ਐਕਸਪੀਰੀਅੰਸ ਤੁਹਾਡੇ ਕੋਲ ਹੈਗਾ ਗਾ, ਤੁਸੀਂ ਲਿਖ ਸਕਦੇ ਹੋਗੇ ਜੀ, ਅਦਰਵਾਇਜ਼ ਨੋ ਕਰ ਸਕਦੇ ਹੋ ਜਾਂ ਫਰੈਸ਼ਰ ਵੀ ਲਿਖ ਸਕਦੇ ਹੋਗੇ, ਠੀਕ ਹੈ ਜੀ। ਆਪਣਾ ਮੋਬਾਈਲ ਨੰਬਰ ਜੋ ਤੁਹਾਡੇ ਕੋਲ ਐਕਟਿਵ ਚੱਲ ਰਿਹਾ ਜੀ। ਉਸ ਤੋਂ ਬਾਅਦ ਤੁਹਾਡੇ ਸਾਈਨ ਹੋ ਜਾਣਗੇ, ਇਸ ਜਗ੍ਹਾ ਤੇ ਸਾਈਨ ਕਰ ਦਿਓ ਜੀ, ਠੀਕ ਹੈ ਜੀ। ਤੇ full name, candidate full name ਦੇ ਨੀਚੇ ਲਿਖ ਦੇਣਾ ਤੇ ਜਿਸ ਦੇ ਡੇਟ ਨੂੰ ਤੁਸੀਂ ਫਾਰਮ ਭਰ ਰਹੇ ਹੋ ਡੇਟ ਪਾ ਕੇ ਇਸ ਦੇ ਨਾਲ ਤੁਸੀਂ ਆਪਣਾ 10ਵੀਂ ਸਰਟੀਫਿਕੇਟ ਲਗਾਓਗੇ ਜੀ। ਜੇ 12ਵੀਂ ਕੀਤੀ, 12ਵੀਂ ਦੇ ਵੀ ਨਾਲ ਲਾ ਦਿਓ, ਠੀਕ ਹੈ ਜੀ। ਉਸ ਤੋਂ ਬਾਅਦ ਆਧਾਰ ਕਾਰਡ ਤੇ ਨਾਲ ਦੋਸਤੋ ਆਧਾਰ ਕਾਰਡ ਦੇ ਨਾਲ ਦੋ ਫੋਟੋਆਂ, ਐਕਸਪੀਰੀਅੰਸ, IT ਵਾਲਾ ਸਰਟੀਫਿਕੇਟ ਵੀ ਨਾਲ ਅਟੈਚ ਕਰ ਦਿਓ। ਇਹ ਅਟੈਚ ਕਰਨ ਤੋਂ ਬਾਅਦ, ਠੀਕ ਹੈ ਜੀ, ਤੁਸੀਂ ਜੋ ਐਡਰੈਸ ਤੁਹਾਨੂੰ ਦੱਸਿਆ ਸੀਗਾ ਸਟਾਰਟਿੰਗ ਦੇ ਵਿੱਚ, ਇਸ ਐਡਰੈਸ ਤੇ ਤੁਸੀਂ ਫਾਰਮ ਭਰ ਕੇ ਭੇਜ ਦੇਣਾ ਜੀ। ਤੇ ਨਾਲ ਹੀ ਤੁਸੀਂ ਦੇਖੋਗੇ ਸਾਈਡ ਤੇ ਆਪਣਾ ਪੇਜ ਫਲੈਸ਼ ਹੋ ਰਿਹਾ ਹੈਗਾ, ਠੀਕ ਹੈ ਜੀ। ਇਸ ਦੇ ਵਿੱਚ ਡੇਲੀ ਹੀ ਪੋਸਟਾਂ ਦੀ ਜਾਣਕਾਰੀ ਪਾਉਂਦੇ ਰਹਿਣਾ, ਇੱਥੋਂ ਜਾ ਕੇ ਤੁਸੀਂ ਇਹਨੂੰ ਫੋਲੋ ਵੀ ਕਰ ਸਕਦੇ ਹੋਗੇ, ਠੀਕ ਹੈ ਜੀ। ਤੇ ਦੋਸਤੋ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਅੱਗੇ ਦੇ ਕਰ ਤਾਂ ਕਿ ਉਹਨਾਂ ਤੱਕ ਹੀ ਮੈਸੇਜ ਚਲਾ ਜਾਵੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜੈ ਹਿੰਦ।